ਇਹਨਾਂ ਦੀ ਵਾਈਫ ਨੂੰ ਕੋਈ ਪ੍ਰੋਬਲਮ ਹੋ ਗਈ, ਡਾਕਟਰ ਨੇ ਆਪਰੇਸ਼ਨ ਦੱਸਿਆ ਪੱਚੀ ਹਜ਼ਾਰ ਰੁਪਏ ਦਾ, ਅੱਜ ਇਹਨਾਂ ਦਾ ਆਪਰੇਸ਼ਨ ਹੋ ਰਿਹਾ ਹੈ ਸਿਰਫ ਚਾਰ ਹਜ਼ਾਰ ਰੁਪਏ ਦਾ। ਸਰਕਾਰ ਇੱਕ ਰੇਟ ਲਿਸਟ ਜਾਰੀ ਕਰੇ ਕਿ ਹਾਂ ਭਾਈ, ਜੇ ਕਿਸੇ ਨੂੰ ਕੋਈ ਆਪਰੇਸ਼ਨ ਕਰਾਉਣਾ ਹੈ ਤਾਂ ਆਹ ਫਿਕਸਡ ਰੇਟ ਲਿਸਟ ਹੈ। ਐਜੂਕੇਸ਼ਨ ਤੇ ਹੈਲਥ, ਇਹਨਾਂ ਤੇ ਘੱਟੋ ਘੱਟ ਅੱਖ ਰੱਖੀ ਜਾਵੇ ਕਿ ਇਹ ਨਜਾਇਜ਼ ਕਮਾਈ ਨਾ ਕਰਨ। ਪਰ ਬਦਕਿਸਮਤੀ ਦੀ ਗੱਲ ਹੈ ਕਿ ਇਹ ਮੁੱਦਾ ਸ਼ਰੇਆਮ ਖੁੱਲਿਆ ਹੋਇਆ, ਇਹਦੇ ਤੇ ਕੋਈ ਲੀਡਰ ਕਿੰਤੂ ਪਰੰਤੂ ਕਰਕੇ ਰਾਜੀ ਨਹੀਂ। ਤੇ ਮੈਨੂੰ ਤੁਹਾਡੇ ਸਾਰਿਆਂ ਦਾ ਸਾਥ ਵੀ ਚਾਹੀਦਾ ਉਹਦੇ ਵਿੱਚ ਕਿ ਘੱਟੋ ਘੱਟ ਲੋਕਾਂ ਨੂੰ ਅਵੇਅਰ ਕਰੋ, ਜਿਨ੍ਹਾਂ ਨੂੰ ਡਾਕਟਰ ਲੱਖਾਂ ਦੇ ਆਪਰੇਸ਼ਨ ਲਿਖ ਕੇ ਦਿੰਦੇ ਨੇ, ਉਹ ਇੱਕ ਵਾਰੀ ਮੈਨੂੰ ਜ਼ਰੂਰ ਸੰਪਰਕ ਕਰਨ। ਤੁਸੀਂ ਸਾਡੇ ਕੋਲ ਮਦਦ ਨਹੀਂ ਵੀ ਲੈਣੀ ਪੈਸਿਆਂ ਦੀ, ਪਰ ਸਾਡੇ ਕੋਲ ਗਾਈਡ ਜ਼ਰੂਰ ਹੋ ਜਾਇਆ ਕਰੋ ਜਾ ਕੇ। ਇਹ ਸੁਣਨ ਵਾਲੀ ਗੱਲ ਹੈ, ਲੋਕ ਚਲੋ ਅਕਸਰ ਸਾਡੀ ਵੀਡੀਓ ਚੱਲਦੀਆਂ ਰਹਿੰਦੀਆਂ ਨੇ ਕਿ ਜੀ ਆਹ ਹੋ ਗਿਆ, ਆਹ ਹੋ ਗਿਆ, ਪਰ ਇਹ ਦੇਖੋ ਕਿੰਨੀ ਪੋਜ਼ਿਟਿਵ ਵੀਡੀਓ ਹੈ ਕਿ ਬਾਈ ਜੀ ਚੱਪਲਾਂ ਦਾ ਕੰਮ ਕਰਦੇ ਨੇ, ਇਹਨਾਂ ਦੀ ਵਾਈਫ ਨੂੰ ਕੋਈ ਪ੍ਰੋਬਲਮ ਹੋ ਗਈ, ਡਾਕਟਰ ਨੇ ਆਪਰੇਸ਼ਨ ਦੱਸਿਆ ਪੱਚੀ ਹਜ਼ਾਰ ਰੁਪਏ ਦਾ, ਇਹ ਸਾਡੇ ਕੋਲ ਆਏ, ਅੱਜ ਇਹਨਾਂ ਦਾ ਆਪਰੇਸ਼ਨ ਹੋ ਰਿਹਾ ਹੈ, ਉਸ ਤੋਂ ਵਧੀਆ ਆਪਰੇਸ਼ਨ ਹੋ ਰਿਹਾ ਸਿਰਫ ਚਾਰ ਹਜ਼ਾਰ ਰੁਪਏ ਦਾ। ਨਾ ਇਹਨਾਂ ਕੋਲ ਪੱਚੀ ਹਜ਼ਾਰ ਰੁਪਏ ਸੀ ਆਪਰੇਸ਼ਨ ਕਰਾਉਣ ਜੋਗਾ, ਨਾ ਇਹਨਾਂ ਕੋਲ ਚਾਰ ਹਜ਼ਾਰ ਰੁਪਏ ਸੀਗਾ। ਇੱਥੋਂ ਡੋਨਰ ਆਏ, ਉਹਨਾਂ ਨੇ ਚਾਰ ਹਜ਼ਾਰ ਰੁਪਏ ਇਹਨਾਂ ਦਾ ਆਪਰੇਸ਼ਨ ਦਾ ਡਾਕਟਰ ਨੇ ਸਮਾਨ ਲਿਖ ਕੇ ਦਿੱਤਾ। ਦੇਖੋ, ਜਿੰਨਾਂ ਕੋਲ ਮੈਂ ਆਪਰੇਸ਼ਨ ਕਰਾ ਰਿਹਾ ਉਹ ਵੀ ਡਾਕਟਰ ਹੈ, ਜਿੰਨਾਂ ਕੋਲ ਇਹਨਾਂ ਨੇ ਆਪਰੇਸ਼ਨ ਕਰਾਉਣਾ ਸੀ ਉਹ ਵੀ ਡਾਕਟਰ ਹੈ। ਹੁਣ ਰੌਲਾ ਇਹ ਹੈ ਕਿ ਇਹ ਕੰਮ ਤਾਂ ਸਰਕਾਰਾਂ ਦੇ ਨੇ ਕਿ ਸਰਕਾਰ ਇੱਕ ਰੇਟ ਲਿਸਟ ਜਾਰੀ ਕਰੇ ਕਿ ਹਾਂ ਭਾਈ, ਜੇ ਕਿਸੇ ਨੂੰ ਕੋਈ ਆਪਰੇਸ਼ਨ ਕਰਾਉਣਾ ਹੈ ਤਾਂ ਆਹ ਫਿਕਸਡ ਰੇਟ ਲਿਸਟ ਹੈ। ਕਿਉਂਕਿ ਯਾਰ ਇਹ ਕਿਹੜਾ ਕੋਈ ਨਾਈਕੀ ਦੇ ਕੱਪੜੇ ਵੇਚ ਰਿਹਾ ਡਾਕਟਰ, ਕੋਈ ਬ੍ਰਾਂਡ ਤਾਂ ਹੈ ਨਹੀਂ। ਮੈਡੀਕਲ ਤੇ ਐਜੂਕੇਸ਼ਨ ਇਹ ਦੋ ਬੇਸਿਕ ਨੈਸੈਸਿਟੀਆਂ। ਮੈਨੂੰ ਲੱਗਦਾ ਹੈ ਕਿ ਦੁਨੀਆ 'ਚ ਬਹੁਤ ਤਰ੍ਹਾਂ ਦੇ ਵਪਾਰ ਨੇ, ਕੋਈ ਕੱਪੜਿਆਂ ਦਾ ਵਪਾਰ ਕਰ ਰਿਹਾ, ਕੋਈ ਗੱਡੀਆਂ ਦਾ ਵਪਾਰ ਕਰ ਰਿਹਾ, ਕੋਈ ਘੜੀਆਂ ਦਾ ਵਪਾਰ ਕਰ ਰਿਹਾ, ਬਟ ਐਜੂਕੇਸ਼ਨ ਐਂਡ ਹੈਲਥ ਇਹ ਦੋਨੋਂ ਵਪਾਰ ਦੇ ਸਾਧਨ ਨਹੀਂ ਹੈਗੇ। ਕਿਉਂਕਿ ਜਿਹੜੀ ਬਿਮਾਰੀ ਹੈ ਇਹ ਕੋਈ ਬੰਦੇ ਨੇ ਆਪਣੀ ਜੇਬ ਦੇਖ ਕੇ ਤਾਂ ਲੈਣੀ ਨਹੀਂ ਕਿ ਯਾਰ ਚਲੋ ਜੀ ਅੱਜ ਮੈਂ ਜ਼ਿਆਦਾ ਕਮਾਉਣ ਲੱਗ ਗਿਆ, ਹੁਣ ਮੈਂ ਆਪਰੇਸ਼ਨ ਕਰਾ ਲਵਾਂ ਆਪਣਾ। ਬੰਦਾ ਆਪਰੇਸ਼ਨ ਜਾਂ ਹਸਪੀਟਲ ਕਿਉਂ ਜਾਂਦਾ? ਮਜਬੂਰੀ 'ਚ ਜਾਂਦਾ। ਬੱਚੇ ਨੂੰ ਪੜ੍ਹਾਉਣਾ ਕਿਉਂ ਹੈ? ਮਜਬੂਰੀ 'ਚ ਪੜ੍ਹਾਉਣਾ। ਪਰ ਮੈਂ ਹੈਰਾਨ ਹਾਂ ਕਿ ਉਹ ਦੋ ਚੀਜ਼ਾਂ ਸਰਕਾਰ ਨੂੰ ਸਮਝ ਨਹੀਂ ਆਉਂਦੀਆਂ। ਸਰਕਾਰ ਦੀ ਡਿਊਟੀ ਬਣਦੀ ਹੈ ਕਿ ਸਾਡੇ ਜਿੰਨੇ ਵੀ ਕਿੱਤੇ ਨੇ ਪੂਰੇ ਭਾਰਤ ਦੇ ਵਿੱਚ, ਉਹਦੇ ਵਿੱਚ ਬੇਸਿਕ ਦੋ ਮੁੱਖ ਕਿੱਤੇ, ਪੜ੍ਹਾਈ ਐਜੂਕੇਸ਼ਨ ਤੇ ਹੈਲਥ, ਇਹਨਾਂ ਤੇ ਘੱਟੋ ਘੱਟ ਅੱਖ ਰੱਖੀ ਜਾਵੇ ਕਿ ਇਹ ਨਜਾਇਜ਼ ਕਮਾਈ ਨਾ ਕਰਨ। ਇਹ ਸੇਵਾ ਨਹੀਂ ਹੈਗੀ। ਹਸਪੀਟਲ ਤੇ ਐਜੂਕੇਸ਼ਨ ਇਹ ਸੇਵਾ ਨਹੀਂ ਹੈ, ਇਹ ਧੰਦਾ ਹੈ, ਪਰ ਇਹ ਧੰਦੇ ਤੇ ਵੀ ਨੱਥ ਹੋਣੀ ਚਾਹੀਦੀ ਹੈ। ਮੈਂ ਕੱਲ੍ਹ ਇੱਕ ਵੀਡੀਓ ਪਾਈ ਜਿਹਦੇ ਵਿੱਚ ਮੈਂ ਦੱਸਿਆ ਕਿ ਇੱਕ ਟੀਕੇ ਦੀ ਕੀਮਤ, ਕੋਈ ਸੇਮ ਟੀਕਾ ਸੇਮ ਕੰਪਨੀ, ਇੱਕ ਡਾਕਟਰ ਵੀਹ ਹਜ਼ਾਰ ਦਾ ਵੇਚ ਰਿਹਾ, ਸੇਮ ਟੀਕਾ ਸੇਮ ਕੰਪਨੀ ਸੇਮ ਐਮ ਜੀ ਉਹ ਡਾਕਟਰ ਬਾਰਾਂ ਹਜ਼ਾਰ ਦਾ ਵੇਚ ਰਿਹਾ। ਇਹਦੇ ਵਿੱਚ ਮਰੀਜ਼ ਦਾ ਕੀ ਕਸੂਰ ਹੈ? ਹੁਣ ਕਹਿਣਾ ਇਹ ਚਾਹੁੰਦਾ, ਵੈਸੇ ਤਾਂ ਸੈਂਟਰ ਸਰਕਾਰ ਤੇ ਸਟੇਟ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਇੱਕ ਰੇਟ ਲਿਸਟ ਜਾਰੀ ਕਰੇ ਕਿ ਭਾਈ ਕਿਸੇ ਵੀ ਹਸਪੀਟਲ ਨੇ ਇੰਨੇ ਪੈਸਿਆਂ ਤੋਂ ਜ਼ਿਆਦਾ ਕਿਸੇ ਵੀ ਆਪਰੇਸ਼ਨ ਦੇ ਚਾਰਜ ਨਹੀਂ ਕਰਨੇ। ਇਸ ਦਵਾਈ ਦਾ ਅਗਰ ਐਮ ਆਰ ਪੀ ਫਿਕਸ ਹੋ ਗਿਆ, ਇਹ ਐਮ ਆਰ ਪੀ ਤੋਂ ਜ਼ਿਆਦਾ ਕਿਸੇ ਨੇ ਚਾਰਜ ਨਹੀਂ ਕਰਨਾ। ਪਰ ਬਦਕਿਸਮਤੀ ਦੀ ਗੱਲ ਹੈ ਕਿ ਇਹ ਮੁੱਦਾ ਸ਼ਰੇਆਮ ਖੁੱਲਿਆ ਹੋਇਆ, ਪਰ ਫਿਰ ਵੀ ਇਹਦੇ ਤੇ ਕੰਮ ਤਾਂ ਕੀ ਹੋਣਾ, ਇਹਦੇ ਤੇ ਕੋਈ ਲੀਡਰ ਕਿੰਤੂ ਪਰੰਤੂ ਕਰਕੇ ਰਾਜੀ ਨਹੀਂ। ਲੀਡਰ ਇਸ ਟਾਈਮ ਦੇਖੋ ਰਾਜਨੀਤੀ ਦਾ ਸਮਾਂ ਚੱਲ ਰਿਹਾ, ਪੋਲੀਟੀਕਲ ਮਾਹੌਲ ਭਖਿਆ ਹੋਇਆ, ਕਿ ਕਿਸੇ ਪੱਤਰਕਾਰ ਨੇ ਕਿਸੇ ਲੀਡਰ ਨੂੰ ਸਵਾਲ ਕੀਤਾ ਕਿ ਭਾਈ ਦਵਾਈ ਅੱਜ ਘਰ ਘਰ ਜਾਂਦੀ, ਕੋਈ ਐਮ ਆਰ ਪੀ ਫਿਕਸ ਕਰਾ ਦਿਓ।
ਕਹਿਣ ਦਾ ਭਾਵ ਕਿ ਮੈਂ ਇਸ ਟਾਈਮ ਇਸ ਪਾਵਰ 'ਚ ਨਹੀਂ ਆਇਆ, ਇਸ ਕੁਰਸੀ ਤੇ ਨਹੀਂ ਆਇਆ ਕਿ ਮੈਂ ਸਾਈਨਿੰਗ ਅਥਾਰਟੀ ਦੇ ਨਾਲ ਸਿਸਟਮ ਬਦਲ ਦੇਵਾਂ ਪੰਜਾਬ ਦਾ ਜਾਂ ਦੇਸ਼ ਦਾ, ਪਰ ਮੇਰੇ ਕੋਲ ਇੱਕ ਪਾਵਰ ਹੈ ਸੋਸ਼ਲ ਮੀਡੀਆ ਦੀ, ਤੇ ਮੈਨੂੰ ਤੁਹਾਡੇ ਸਾਰਿਆਂ ਦਾ ਸਾਥ ਵੀ ਚਾਹੀਦਾ ਉਹਦੇ ਵਿੱਚ ਕਿ ਘੱਟੋ ਘੱਟ ਲੋਕਾਂ ਨੂੰ ਅਵੇਅਰ ਕਰੋ, ਜਿਨ੍ਹਾਂ ਨੂੰ ਡਾਕਟਰ ਲੱਖਾਂ ਦੇ ਆਪਰੇਸ਼ਨ ਲਿਖ ਕੇ ਦਿੰਦੇ ਨੇ, ਉਹ ਇੱਕ ਵਾਰੀ ਮੈਨੂੰ ਜ਼ਰੂਰ ਸੰਪਰਕ ਕਰਨ। ਆਪ ਭਾਵੇਂ ਆਪਣੇ ਪੈਸਿਆਂ ਦਾ ਆਪਰੇਸ਼ਨ ਤੁਸੀਂ ਆਪ ਕਰਾ ਲਓ, ਪਰ ਇੱਕ ਵਾਰੀ ਸਾਨੂੰ ਸੰਪਰਕ ਕਰ ਲਓ। ਹੋ ਸਕਦਾ ਹੈ ਤੁਹਾਡੇ ਜਿਹੜਾ ਡਾਕਟਰ ਨੇ ਤੁਹਾਨੂੰ ਸਕੈਨ ਲਿਖ ਕੇ ਦਿੱਤੀ ਹੈ, ਉਹਦੀ ਤੁਸੀਂ ਕੀਮਤ ਪਤਾ ਕਰੋ ਦਸ ਹਜ਼ਾਰ, ਮੈਂ ਉਹੀ ਸਕੈਨ ਤੁਹਾਨੂੰ ਚਾਰ ਹਜ਼ਾਰ ਰੁਪਏ ਦੀ ਕਰਾ ਦਾਂ। ਹੁਣ ਇਹਦੇ ਵਿੱਚੋਂ ਤੁਹਾਡਾ ਇਹ ਢਿੱਡ ਪੀੜ ਨਾ ਹੋਵੇ ਕਿ ਚਾਰ ਹਜ਼ਾਰ ਚੋਂ ਮੈਨੂੰ ਨਾ ਕੁਝ ਮਿਲਦਾ ਹੋਵੇ। ਤੁਹਾਡੀ ਦਸ ਹਜ਼ਾਰ ਦੀ ਸਕੈਨ ਜੇ ਚਾਰ ਹਜ਼ਾਰ ਰੁਪਏ 'ਚ ਹੋ ਰਹੀ ਹੈ, ਉਹ ਚਾਰ ਹਜ਼ਾਰ ਚੋਂ ਵੀ ਮੈਨੂੰ ਕੁਝ ਮਿਲਦਾ ਤਾਂ ਇਹਦੇ 'ਤੇ ਤੁਸੀਂ ਟੈਨਸ਼ਨ ਨਾ ਲਓ, ਜਾਂ ਉਹਦਾ ਵੀ ਕੋਈ ਅਠੱਤੀ ਸੌ ਦੀ ਆ ਕੇ ਮੈਨੂੰ ਦੱਸ ਦਿਓ, ਮੈਂ ਉਹਦੀ ਵੀਡੀਓ ਪਾ ਦਾਂਗਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਡੀਕਲ ਮਾਫੀਆ ਬਹੁਤ ਵੱਡਾ ਹੈ। ਜਿਵੇਂ ਇਹਨਾਂ ਦਾ ਆਪਰੇਸ਼ਨ ਪੱਚੀ ਹਜ਼ਾਰ ਵਾਲਾ ਚਾਰ ਹਜ਼ਾਰ ਰੁਪਏ ਦੇ ਵਿੱਚ ਹੋਣ ਜਾ ਰਿਹਾ ਹੈ, ਇਹ ਜਿਹੜਾ ਬਚਿਆ ਇੱਕੀ ਹਜ਼ਾਰ ਰੁਪਏ ਕਿਹਦਾ ਬਚਿਆ? ਇਹ ਡੋਨਰਾਂ ਦਾ ਬਚਿਆ, ਜਿਹੜੇ ਲੋਕ ਡੋਨੇਸ਼ਨ ਦੇਣ ਆਉਂਦੇ ਨੇ। ਡੋਨਰਾਂ ਨੂੰ ਤਾਂ ਨਹੀਂ ਪਤਾ ਕਿ ਇਹ ਆਪਰੇਸ਼ਨ ਮੈਂ ਪੱਚੀ ਹਜ਼ਾਰ ਦਾ ਚਾਰ ਹਜ਼ਾਰ ਚ ਕਰਾ ਰਿਹਾ, ਇਹ ਤਾਂ ਮੈਂ ਪੱਚੀ ਦਾ ਪੱਚੀ ਉਹ ਦੇ ਸਕਦਾ ਸੀਗਾ। ਡੋਨਰ ਆਉਂਦੇ ਆ, ਉਹ ਕਹਿੰਦੇ ਹਾਂਜੀ ਇਹਨੂੰ ਇੰਨੇ ਦੇ ਦਿਓ, ਦੇ ਦਿੰਦੇ। ਪਰ ਇਹਨਾਂ ਦਾ ਆਪਰੇਸ਼ਨ ਜੇ ਪੱਚੀ ਦਾ ਚਾਰ ਚ ਹੋ ਰਿਹਾ, ਉਹ ਸਿਰਫ ਇੱਕ ਅਵੇਅਰਨੈਸ ਕਰਕੇ, ਇੱਕ ਸੋਸ਼ਲ ਮੀਡੀਆ ਦੀ ਲੋਕਾਂ ਨੂੰ ਗਾਈਡੈਂਸ ਕਰਕੇ। ਤਾਂ ਪਲੀਜ਼ ਲੋਕਾਂ ਨੂੰ ਗਾਈਡ ਕਰੋ। ਜੇ ਪੰਜਾਬ 'ਚ ਖਾਸ ਕਰ ਕਿਸੇ ਨੇ ਕੋਈ ਆਪਣਾ ਆਪਰੇਸ਼ਨ ਕਰਾਉਣਾ ਹੈ, ਇਲਾਜ ਕਰਾਉਣਾ, ਟੈਸਟ ਕਰਾਉਣੇ, ਦਵਾਈਆਂ ਚਾਹੀਦੀਆਂ, ਤੁਸੀਂ ਸਾਡੇ ਕੋਲ ਮਦਦ ਨਹੀਂ ਵੀ ਲੈਣੀ ਪੈਸਿਆਂ ਦੀ, ਪਰ ਸਾਡੇ ਕੋਲ ਗਾਈਡ ਜ਼ਰੂਰ ਹੋ ਜਾਇਆ ਕਰੋ ਜਾ ਕੇ। ਤੁਸੀਂ ਪੱਚੀ ਹਜ਼ਾਰ ਦਾ ਆਪਰੇਸ਼ਨ ਅੰਕਲ ਆਪ ਕਿੱਥੋਂ ਕਰਾਉਣਾ ਸੀ ਜੇ ਪੈਸੇ ਨਾ ਹੁੰਦੇ? ਨਹੀਂ ਕਰਾ ਸਕਦੇ।
ਨਹੀਂ ਕਰਾ ਸਕਦੇ ਸੀ।
ਹੁਣ ਜਿਨ੍ਹਾਂ ਨੇ ਤੁਹਾਡਾ ਆਪਰੇਸ਼ਨ ਕਰਾਉਣਾ, ਕਿੰਨੀਆਂ ਕੁ ਦੁਆਵਾਂ ਦੋਗੇ ਉਹਨਾਂ ਨੂੰ?
ਬਹੁਤ
ਬਹੁਤ ਜ਼ਿਆਦੀਆਂ ਜੀ, ਅਸੀਂ ਤਾਂ ਕਹਿੰਦੇ ਬਹੁਤ ਜ਼ਿਆਦਾ।
ਸਰਬੱਤ ਦਾ ਭਲਾ ਮੰਗਿਓ, ਮਹਾਰਾਜ ਸਭ ਨੂੰ ਦੇਵੇ।
ਸਭ ਨੂੰ।
ਤੇ ਕਦੋਂ ਤੋਂ ਤੁਸੀਂ ਦਰਦ ਚੋਂ, ਕਦੋਂ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੇ?
ਕਿੰਨੇ ਦਿਨ ਹੋ- ਸਾਨੂੰ ਕਿੰਨੇ ਸਾਲ ਹੋ ਗਏ।
ਦੇਖੋ ਕਿੰਨੇ ਸਾਲਾਂ ਤੋਂ ਦਰਦ 'ਚ ਤੜਪ ਰਹੇ ਨੇ। ਇਹ ਗੱਲਾਂ ਸਿਰਫ
ਦਵਾਈ ਤੇ ਕਦੀ ਖਾ ਲੈਂਦੇ ਹਾਂ, ਫਰਕ ਪੈਂਦਾ, ਕਦੀ ਫੇਰ ਉਹੀ ਆ।
ਦਵਾਈ ਖਾ ਕੇ ਸਾਰ ਰਹੇ ਸੀ। ਹੁਣ ਇਹ ਤਾਂ ਉਹੀ ਜਿਹਦੇ ਪਿੰਡੇ ਤੇ ਇਹ ਚੱਲੇ ਉਹਨੂੰ ਹੀ ਪਤਾ ਲੱਗੇ ਭਾਈ। ਗੱਲਾਂ ਤਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਜਦੋਂ ਕੋਈ ਆਪਣਾ ਬੱਚਾ ਆਪਣੀ ਅੱਖਾਂ ਦੇ ਮੂਹਰੇ ਦਵਾਈ ਤੋਂ ਬਿਨਾਂ ਤੜਪ ਰਿਹਾ ਹੋਵੇ ਤੇ ਪੈਸੇ ਨਾ ਹੋਣ ਦਵਾਈ ਜੋਗੇ, ਤਾਂ ਬਾਈ ਜੀ ਉਦੋਂ ਉਹ ਦਿਨ ਤਾਂ ਚਲੋ ਮਹਾਰਾਜ ਕਰੇ ਕਿਸੇ ਤੇ ਵੀ ਨਾ ਆਵੇ। ਪਰ ਇਹ ਗੱਲਾਂ ਦੇ ਨਾਲ ਨਾਲ ਮੈਂ ਬੇਨਤੀ ਕਰਦਾ ਆਡੀਅੰਸ ਨੂੰ ਕਿ ਜਰੂਰ ਇੱਦਾਂ ਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਅਵੇਅਰਨੈਸ ਵੀਡੀਓਜ਼ ਨੇ। ਮੈਨੂੰ ਇਹਦੇ ਉੱਪਰ ਘੱਟ ਵਿਊਜ਼, ਘੱਟ ਸ਼ੇਅਰ, ਮੇਰੇ ਤੇ ਕੋਈ ਫਰਕ ਨਹੀਂ ਪੈਂਦਾ, ਪਰ ਲੋਕ ਜਾਗਰੂਕ ਹੋਣ, ਲੋਕਾਂ ਤੱਕ ਇਹ ਵੀਡੀਓ ਪਹੁੰਚੇ। ਕੋਈ ਇਹ ਨਾ ਕਹਿ ਸਕੇ ਕਿ ਭਾਈ ਸਾਨੂੰ ਪਤਾ ਹੀ ਨਹੀਂ ਲੱਗਿਆ ਇਸ ਐਨ ਜੀ ਓ ਬਾਰੇ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ। ਇਹ ਗੱਲਾਂ ਨਾ ਹੋਣ। ਬਹੁਤ ਬਹੁਤ ਧੰਨਵਾਦ।